ਕੀ ਗੱਲ ਕਾਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਵਤਾ ਦੇ ਰੈਬਰ ਕਰਮ ਦੇ ਰਾਖੇ ਧੰਗ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਦਿਹਾੜੇ 1621 ਵਿੱਚ ਸ੍ਰੀ ਅਮਰਸਾ ਸਾਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿਗੁਰਾਂ ਦਾ ਆਗਮਨ ਹੋਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਜਿਨ੍ਹਾਂ ਦੀ ਕਰਨੀ ਸੰਸਾਰ ਤੇ ਇੰਨੀ ਮਹਾਨ ਹੈ ਉਹ ਸਮੁੱਝੀ ਮਾਨਵਤਾ ਵਾਸਤੇ ਚਾਦਰ ਬਣ ਕੇ ਆਪਣੇ ਤਨ ਨੂੰ ਕੁਰਬਾਨ ਕਰਦੇ ਨੇ ਜਿਨ੍ਹਾਂ ਲਈ ਕਵੀ ਸੈਨਾਪਤੀ ਜੀ ਲਿਖਦੇ ਨੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਨ ਸ੍ਰਿਸ਼ਟ ਪੈ ਢਾਪੀ ਚਾਦਰ ਉਹ ਮਜਬਾਂ ਪ੍ਰਾਂਤਾਂ ਖੇਤਿਆਂ ਦੀ ਸੀਮਾ ਤੋਂ ਬਲਗਨ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ ਅੱਜ ਲੋੜ ਹੈ ਜੇ ਸੰਸਾਰ ਦੇ ਉੱਤੇ ਅਸੀਂ ਦੂਜਿਆਂ ਦੇ ਹਿੱਤਾਂ ਦੀ ਰਾਖੀ ਦਾ ਕੋਈ ਸਬਕ ਸਿੱਖਣਾ ਹੈ ਕਿਸੇ ਦੇ ਜੂਨ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਤੋ ਧੰਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ ਜਿਹੜੇ ਸਾਡੇ ਵਾਸਤੇ ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ ਇੱਕ ਰੋਸ਼ਨ ਮਨਾਰਾ ਹੈ ਸਾਰੀ ਮਨੁੱਖਤਾ ਅੱਜ ਉਹਨਾਂ ਦੇ ਪਾਵਨ ਪ੍ਰਕਾਸ਼ ਪਰਬਤੇ ਸਜਦਾ ਕਰਦੀ ਹੈ ਸਾਰੀ ਮਾਨਵਤਾ ਨੂੰ ਉਸ ਇਨਸਾਨੀਅਤ ਦੇ ਰਹਿਬਰ ਦੇ ਆਗਮਨ ਕੀ ਬਹੁਤ ਬਹੁਤ ਮੁਬਾਰਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਹਮਾਰੇ ਬਾਗ ਕਰ ਆਇਆ ਫਿਰ ਮੇਰਾ ਸੋਹ ਹੈ ਬੰਦਵਾਰ ਸਗਲਾ ਬਨਹਰਾ ਤਨ ਤਨ ਪਿਤਾ ਤਨ ਤਨ ਕੁਲ ਤਨ ਸੋ ਜਨਨੀ ਜਿਨ ਗੁਰੂ ਮਨੇ ਜਨਿਆ ਮਾਏ ਸੋ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਿਮਰੀਏ ਕਰਨੋਂ ਆਵੇ ਤਾਂ ਆਏ ਸਤਿਗੁਰੂ ਜੀ ਦਾ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 April 1621 ਵਿੱਚ ਗੁਰਕੇ ਮਹਿਲ ਪ੍ਰਕਾਸ਼ ਹੋਇਆ ਸਾਧ ਸੰਗਤ ਜੀ ਉੱਥੇ ਮਨਾਰੀਆਂ ਨੇ ਔਰ ਗੁਰਦੁਆਰਾ ਸੀਸਗੰਨ ਦਿੱਲੀ ਇਮਾਰੀਆਂ ਨੇ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 9 ਤੋਂ 12 ਜਲੂਸ ਜਾਰੀਆਂ ਨੇ ਔਰ ਸ਼ਾਮ ਨੂੰ ਦੇਸੀ ਘਿਓ ਦੇ ਦੀਵੇ ਔਰ ਫੁੱਲ ਚੜੀਆਂ ਵਾਂਗ ਆਸਤਬੀ ਦਾ ਅਲੋਕਿਕ ਨਜ਼ਾਰਾ ਕਰਿਆ ਨੇ ਸੋ ਆਪ ਜੀ ਆਪ ਜੀ ਦੀ ਸਾਰੀ ਟੀਮ ਨੂੰ ਚੈਨਲ ਦੇ ਮਾਧਿਮ ਰਾਹੀਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਰਦੀਆਂ ਦੇ ਸ਼ੌਰਬ ਦੇਣੀਆਂ ਸੰਗਤਾਂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਰਦੀਆਂ ਲੱਖ ਲੱਖ ਵਧਾਈਆਂ ਨੰਬਰ ਸ਼ਕੋਤ ਸਿੰਘ ਸਦੋਂ ਗੁਰਕੇ ਲੜ ਲਗੋ ਨਸ਼ਿਆਂ ਦੂਰ ਹੋ ਹਰ ਮਦਾਨ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਇਹ ਹੈ ਕਿ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਸਥਾਨ ਹੈ ਖੱਤਰੀ ਬ੍ਰਾਹਮਣ ਸੂਤ ਵੈਸ ਉਪਦੇਸ਼ ਚੋ ਵਰਨਕੋ ਸੰਜਿਆ ਮਾਨਸੀ ਜਾਂ ਸਭ ਇੱਕੇ ਪਹਿਚਣ ਕੋ ਅਵਲ ਲਾ ਨੂਰ ਪਾਇ ਕੁਦਰਤ ਕੇ ਸਬੰਧੇ ਸੋ ਸਰਬੱਤ ਦੇ ਭਲੇ ਦੀ ਆਸ ਨਨਕ ਨਾਮ ਚੜ੍ਹਦੀ ਕਲਾ ਤੇਰੇ ਪਰਣੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਕਾਹੂ ਤਕ ਪਾਈ ਕੰਨ ਕਾਹੂ ਤਕ ਪਾਈ ਹਰ ਕੋਨਾ ਸੁਗ ਸਤਿ ਗਾਈ ਉਰੀ ਮਿਲਹਿ ਸਵਾਮ ਅਤਰਮ ਤੁਲਨਾ ਚੈਲ ਚੈਲ ਮਿਲਹਿ i oh. ਲਾ ਮਨ ਹਰਾ ਸਗਲਾ ਮੇਰਾ ਭਾਨ ਮੇਰਾ ਭਰੀ ਆਇਆ ਹਾਜ ਤੋ ਨਾਮ ਸਦਾ